ਵਲੌਗ। ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੀ ਬਾਜੀ ਦਾ?
ਬਾਜੀ ਵੇਖੋ ਭਾਈ,
ਪਹਿਲਾ ਵਲੌਗ ਹੈ ਜੀ ਆਪਣਾ। ਅੱਛਾ, ਤੁਸੀਂ ਐਂ ਛੱਡਦੇ ਜੀ ਮਾਲਵੇ ਵਾਲੇ ਮੁੰਡੇ ਹੈਂ। ਇਹਦੇ ਨਾਲ ਫਰਕ ਹੁੰਦਾ ਜੀ ਕੋਈ? ਫਰਕ ਪੈਂਦਾ ਜੀ ਇਹਦੇ ਨਾਲ ਜਿਵੇਂ ਗੱਡੀ ਛੱਡੇ?
ਫਰਕ ਐ ਮਾੜੇ ਮੋਟੇ, ਹੁਣ ਆਪਾਂ ਦੂਰੋਂ ਆਏ ਆ ਯਾਰ, ਰਿਲੈਕਸ ਹੋ ਜਾਂਦੇ ਐਵੇਂ।
ਅੱਛਾ ਜੀ।
ਉਵੇਂ ਆ ਪਿੰਜਰਿਆਂ 'ਚ ਖੰਭ ਖੁੰਭ ਲਾਉਣੇ।
ਕਿਹੜੇ ਕਿਹੜੇ ਖਿਡਾਰੀ, ਨਾਂ ਦੱਸੋ ਤੇ ਪਹਿਲਾਂ ਇੱਧਰ ਸ਼ੁਰੂ ਕਰੀਏ। ਆਪਣਾ ਕੀ ਨਾਂ ਜੀ?
ਜੀਤਾ ਜੀ ਆਪਣਾ।
ਕਿਹੜਾ ਪਿੰਡ ਜੀ ਆਪਣਾ? ਠੀਕ ਹੈ ਜੀ। ਆਪਾਂ ਜੀ?
ਜੰਟਾ ਵੀਰੇ।
ਠੀਕ ਹੈ। ਅੱਗੇ ਪਿੰਡ ਦਾ ਵੀਰ ਬਾਈ?
ਮੁਹੰਮਦ।
ਆਪਾਂ ਬਾਈ ਜੀ? ਬਾਈ ਨਾਂ ਦੱਸਿਆ ਤਾਂ ਜੀ।
ਕਮਲਜੀਤ ਸਿੰਘ।
ਆਏ ਹਾਏ, ਹੱਸਦੇ ਬਹੁਤ ਸੋਹਣੇ ਤੁਸੀਂ।
ਇਹ ਹੈ ਜੀ ਕਮਲਜੀਤ ਸਿੰਘ ਕੌਣੀ।
ਆਪਣਾ ਦੱਸਿਓ ਜੀ।
ਆਪਣਾ ਜੀ ਲਵਪ੍ਰੀਤ ਸਿੰਘ।
ਭਰਾ ਦੰਦ ਸਹੀ ਕਰਾਓ ਮੂਰ ਲਈ ਆਪਾਂ ਜੀ?
ਦੰਦ।
ਮਨਪ੍ਰੀਤ ਸਿੰਘ ਜੀ।
ਉਹ ਬੱਲੇ ਮਨਪ੍ਰੀਤ ਸਿੰਘ ਬਾਬੀ। ਐ ਰੱਖੇ ਬਾਈਆਂ ਦੇ ਜਾਨਵਰ ਜੀ, ਹੁਣ ਤੁਹਾਨੂੰ ਉੱਲੇ ਲੱਗਦੇ ਵਿਖਾਉਣੇ। ਆਲਾ ਜੀ ਤੇ ਬਣਾ ਕੇ ਲਿਆਈਓ ਲੋਇਆ ਫੜੀ ਆ ਰੱਖ ਦੇ।
ਉਹ ਨਹੀਂ ਹੁੰਦਾ ਯਾਰ।
ਪਹਿਲਾ ਵਲੌਗ ਬਣਾਉਣ ਲੱਗੇ ਮੁੰਡੇ ਅੱਜ। ਐਡਾ ਫੋਨ ਆ, ਐਡਾ ਫੋਨ ਆ, ਕੀ ਫਾਇਦਾ ਲਈ ਉਹਨੂੰ। ਕਰਾਂਗੇ ਕਰਾਂਗੇ ਪੂਰੇ। ਇਹਨੂੰ ਫੋਨ ਨੂੰ ਸਮਝ ਨਹੀਂ ਆ ਰਹੀ ਵੀ ਉੱਤੇ ਕੀ ਕਰੀਏ।
ਉਹ ਬਾਕੀ ਵੀਰ ਬੰਨੇ ਜੋ ਜਿੰਨਾ ਡਾਲੇ ਆ। ਬਾਹਠ ਬਾਹਠ ਹੋ ਗਏ ਜੀ। ਬਾਹਠ
ਬਾਰੀਆਂ ਖੁੱਲੀਆਂ।
ਲਓ ਮਿੱਤਰੋ, ਪਿੰਡ ਦੋਦੇ ਪੈ ਗਈ ਦੂਸਰ, ਛਤਰੀਆਂ ਲੱਗ ਗਈਆਂ, ਭੜਕਾਈ ਜਾਂਦੇ ਵੀ ਸਾਰੇ। ਆ ਆਪਣੀ ਛਤਰੀ ਲੱਗੀ ਵੀ ਆ, ਬਾਕੀ ਇੱਧਰ ਲੱਗੀਆਂ ਹੋਈਆਂ। ਬਾਕੀ ਕਬੂਤਰ ਆ ਫਿਰਦੇ ਆ, ਆਪਣਾ ਵੀ ਇੱਥੇ ਹੀ ਫਿਰਦਾ ਵਿੱਚ ਹੀ, ਉਹ ਆਪਣਾ ਜਾਂਦਾ ਮੂਹਰੇ। ਤੇ ਸੌ ਦੇ ਆਸ-ਪਾਸ ਕਬੂਤਰ ਉੱਡੇ ਸੀ। ਆ ਆਪਣਾ ਕਬੂਤਰ ਫਿਰਦਾ, ਬਾਕੀ ਛਤਰੀਆਂ ਇੱਧਰ ਲੱਗੀਆਂ ਪਿੰਡ 'ਚ। ਇੱਕ ਉਹ ਲੱਗੀ ਆ, ਇੱਕ ਛਤਰੀ ਆ ਲੱਗੀ, ਇੱਕ ਆਹ ਲੱਗੀ, ਬਾਕੀ ਉਹ ਉਧਰ ਲੱਗੀਆਂ ਛਤਰੀਆਂ। ਕੁਛ ਕੁ ਵੀਰ ਬਹਾ ਕੇ ਲੈ ਗਏ ਕਬੂਤਰ, ਉਹਨਾਂ ਜੇ ਬਹਿੰਦੇ ਆ ਤੇ ਫੇਰ ਕਰਦੇ ਆ ਵੀਡੀਓ ਨੂੰ ਅੱਗੇ ਆਪਾਂ ਕੰਟੀਨਿਊ।
ਓਕੇ ਆ ਕੰਮ। ਨਹੀਂ, ਮਿੰਟ ਦੋ ਕਿਹੜੇ ਲੱਗੇ, ਓਕੇ ਕੰਮ, ਛੱਡੋ ਆਪੋ ਆਪਣੇ। ਠੀਕ ਆ ਤੁਸੀਂ।
ਗੁਰਸੇਵਕ ਮਾਲਾ ਵਰਦੀ ਮਾਲਾ।
ਹਾਂ।
ਗੋਪੀ ਦੋਵੇਂ ਗੋਪੀ ਬਰਨਾਲਾ।
ਲਾਲ ਦੋਵੇਂ।
ਉਹ ਆ ਗਿਆ।
ਰਵੀ ਨਾਰਲੀ, ਭੋਲੇ ਵਾਲਾ।
ਭੋਲੇ ਵਾਲਾ।
ਤੇ ਹੋਰ?
ਸੇਵਕ ਤਤਲੇ ਹੋਣਾ ਇੱਕ ਗੁਰਸੇਵਕ ਤਤਲੇ।
ਨਹੀਂ ਨਹੀਂ।
ਨਹੀਂ ਨਹੀਂ, ਜਿਨ੍ਹਾਂ ਦੇ ਮੋਹਰਾਂ ਲੱਗੀਆਂ ਉਹ ਵੇਖੇ ਆ।
ਆਹੋ ਆ ਬੱਚਾ ਉਹਨਾਂ ਦਾ।
ਓ ਗਗਨ ਕਿੱਥੇ ਗਗਨ? ਐਨ ਹੋ ਗਿਆ ਉਹਨੇ ਦੋਵੇਂ ਇਕੱਠੇ ਹੋ ਗਏ ਖੁੱਲੇ ਥਾਂ।
ਆ ਜੀ ਅੱਜ ਵਾਲੀ ਬਾਜੀ ਦੇ ਨਾਮ ਮਿੱਤਰੋ, ਤਿੱਸਰ ਪੈ ਗਈ ਚਾਰਾਂ ਕਬੂਤਰਾਂ 'ਚ। ਆਪਣਾ ਵੀ ਆ ਗਿਆ ਇੱਕ, ਉਹ ਆਪਣਾ ਫਿਰਦਾ ਇੱਕ, ਆਹ ਛਤਰੀਆਂ ਬੜਕੀ ਜਾਂਦੀਆਂ ਦੋ ਇਹਨਾਂ ਦੇ, ਇਹਨਾਂ ਨੇ ਬਿਠਾ ਲਏ। ਇੱਕ ਉਧਰ ਫਿਰਦਾ ਸੀ, ਉਹ ਕਬੂਤਰ ਵੀ ਬਿਠਾ ਲਿਆ ਤੇ ਬਾਕੀ ਬੰਦੇ ਸਾਰੇ ਆ ਬੈਠੇ ਆ। ਤਿੱਸਰ ਪੈ ਗਈ ਪਿੰਡ ਦੋਦੇ। ਸੌ ਉੱਡਿਆ ਸੀ ਪਹਿਲੇ ਦਿਨ, ਅਠਾਰਾਂ ਉੱਨੀ ਉੱਡੇ ਸੀ ਦੂਸਰ ਚ। ਪਹਿਲਾ ਨਾਮ ਫਰਿੱਜ ਆ ਤੇ ਤਿੱਸਰ ਪੈ ਗਈ ਚਾਰਾਂ ਕਬੂਤਰਾਂ 'ਚ। ਆਹ ਕਬੂਤਰ ਫਿਰਦੇ ਆ, ਆ ਬਈ ਜਾਂਦਾ ਵਾ ਇੱਕ, ਆ ਆਪਣਾ ਫਿਰਦਾ, ਬਾਕੀ ਉਧਰ ਫਿਰਦੇ ਕੋ।